ਪੰਜਾਬ ਪੁਲਿਸ ਦੇ ਦਿਮਾਗ ਨੂੰ ਫਤੂਰ ਕਿੰਨਾ ਚੜ੍ਹਿਆ। ਉਹ ਇਹ ਕਹਿੰਦੀ ਆ ਕਿ ਜੇ ਅਸੀਂ ਬੰਦਾ ਮਾਰ ਵੀ ਦਈਏ, ਸਾਡੇ ਤੇ ਕਤਲ ਦਾ ਪਰਚਾ, ਕਤਲ ਦਾ ਕੇਸ ਨਹੀਂ ਚੱਲਣਾ ਚਾਹੀਦਾ। ਇਹਦੇ ਵਾਸਤੇ ਸੁਪਰੀਮ ਕੋਰਟ ਤੱਕ ਗਏ। ਯਾਨੀ ਕਿ ਉਹਨਾਂ ਦੀ ਮਾਨਸਿਕਤਾ 'ਚ ਇਹ ਆ ਕਿ ਬੰਦੇ ਮਾਰਨਾ ਤਾਂ ਸਾਡਾ ਅਧਿਕਾਰ ਆ। ਗੋਲੀਆਂ ਮਾਰ-ਮਾਰ ਕੇ ਬੰਦੇ ਮਾਰਨਾ, ਫੇਕ ਐਨਕਾਊਂਟਰ ਕਰਨਾ, ਪੁਲਿਸ ਹਿਰਾਸਤ 'ਚ ਬੰਦੇ ਮਾਰਨੇ ਸਾਡਾ ਅਧਿਕਾਰ ਆ, ਸਾਡੇ ਤੇ ਕਾਰਵਾਈ ਕਿਉਂ ਹੋਵੇ? ਜੇ ਪੁਲਿਸ ਇਦਾਂ ਕਰਦੀ ਆ, ਤੇ ਇਹ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪੁਲਿਸ ਦੀ ਮਾਨਸਿਕਤਾ ਕੀ ਆ। ਸੁਪਰੀਮ ਕੋਰਟ ਦਾ ਕੱਲ੍ਹ ਦਾ ਫੈਸਲਾ ਤਾਜ਼ਾ ਕਿ 9 ਪੁਲਿਸ ਅਧਿਕਾਰੀਆਂ ਨੇ ਸਿਵਲ ਕੱਪੜਿਆਂ ਦੇ ਵਿੱਚ ਸੀ, ਇੱਕ ਗੱਡੀ ਨੂੰ ਘੇਰ ਕੇ ਉਹਨੂੰ ਗੋਲੀਆਂ ਮਾਰ ਕੇ ਉਸ ਬੰਦੇ ਨੂੰ ਮਾਰਤਾ ਵੀ ਇਹ ਗੈਂਗਸਟਰ ਸੀ। ਉਹਨਾਂ ਤੇ ਕਤਲ ਦਾ ਪਰਚਾ ਚੱਲਿਆ। ਹਾਈ ਕੋਰਟ ਗਏ ਵੀ ਸਾਡੇ ਤੇ ਕਤਲ ਦਾ ਪਰਚਾ, ਕੇਸ ਨਹੀਂ ਚੱਲਣਾ ਚਾਹੀਦਾ। ਹਾਈ ਕੋਰਟ ਨੇ ਪਟੀਸ਼ਨ ਰੱਦ ਕਰਤੀ। ਸੁਪਰੀਮ ਕੋਰਟ ਗਏ, ਸੁਪਰੀਮ ਕੋਰਟ ਨੇ ਵੀ ਰੱਦ ਕਰਤੀ। ਹੁਣ ਇਹਦੇ ਚੋਂ ਜਿਹੜੀ ਇੱਕ ਗੱਲ ਸਮਝਣ ਵਾਲੀ ਆ ਕਿ ਪੰਜਾਬ
ਸੁਪਰੀਮ ਕੋਰਟ ਨੇ ਫਿਰ ਇਹਦੇ ਉੱਪਰ ਕੀ ਟਿੱਪਣੀ ਕੀਤੀ ਹੈ?
ਸੁਪਰੀਮ ਕੋਰਟ ਨੇ ਇਹ ਕਿਹਾ ਕਿ ਕਿਸੇ ਬੰਦੇ ਨੂੰ ਕਿਸੇ ਦੀ ਜਾਨ ਲੈਣ ਦਾ, ਖਾਸ ਕਰਕੇ ਪੁਲਿਸ ਵਾਲੇ ਕਹਿੰਦੇ ਸਿਵਲ ਕੱਪੜਿਆਂ 'ਚ ਸੀ, ਵੀ ਤੁਸੀਂ ਸਿਵਲ ਕੱਪੜਿਆਂ 'ਚ ਕਿਵੇਂ ਹੋ ਸਕਦੇ ਹੋ? ਸਿਵਲ ਕੱਪੜਿਆਂ ਦੇ ਵਿੱਚ ਕਿਵੇਂ ਮੰਨਿਆ ਜਾਊਗਾ ਕਿ ਬੰਦਾ ਡਿਊਟੀ ਤੇ ਆ? ਤੁਸੀਂ ਪੰਜਾਬ ਦੇ ਬਹੁਤ ਆਲਾ ਪੁਲਿਸ ਅਧਿਕਾਰੀ ਦੇਖ ਲਓ, ਉਹ ਸਿਵਲ ਕੱਪੜਿਆਂ 'ਚ ਹੁੰਦੇ। ਪੰਜਾਬ ਦਾ ਜਿੰਨਾ ਸੀਆਈਏ ਸਟਾਫ ਆ, ਜੇ ਕਹਿਣਾ ਹੋਵੇ ਕਿ ਤਸੀਹਾ ਕੇਂਦਰ ਆ ਪੰਜਾਬ ਦੇ ਜਿੰਨੇ ਜਿਹੜੇ ਸੀਆਈਏ ਸਟਾਫ ਆ, ਉਹ ਸਾਰੇ ਦੇ ਸਾਰੇ ਸੀਆਈਏ ਸਟਾਫ ਦੇ ਅਧਿਕਾਰੀ ਸਿਵਲ ਕੱਪੜਿਆਂ 'ਚ ਹੁੰਦੇ ਆ। ਮਤਲਬ ਉਹਨਾਂ ਦੀ ਇੱਕ ਪੂਰੀ ਦਹਿਸ਼ਤ ਆ ਜਿਹੜੀ ਹੈਗੀ ਆ, ਹਨਾ? ਤੋ ਇਹ ਸੁਪਰੀਮ ਕੋਰਟ ਨੇ ਜੋ ਕਿਹਾ, ਉਹਦੇ ਉਲਟ ਬਿਲਕੁਲ ਪੰਜਾਬ ਦੇ ਵਿੱਚ ਜਿਹੜਾ ਚੱਲ ਰਿਹਾ ਹੈਗਾ। ਉਹਨਾਂ ਨੇ ਕਿਹਾ ਵੀ ਕਿਸੇ ਵੀ ਦੋਸ਼ੀ ਪੁਲਿਸ ਅਧਿਕਾਰੀ ਤੇ ਵੀ ਕੇਸ ਕਤਲ ਦਾ ਪਰਚਾ ਦਰਜ ਕਰਨ ਵਾਸਤੇ ਕਿਸੇ ਪਰਮਿਸ਼ਨ ਦੀ ਜਿਹੜੀ ਜ਼ਰੂਰਤ ਉਹ ਨਹੀਂ ਗੀ। ਹੁਣ ਇਹ ਸਾਰਾ ਕੁਝ ਪੰਜਾਬ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਜਿਹੜਾ ਵਾਪਰ ਰਿਹਾ ਹੈ। ਔਰ ਤੁਸੀਂ ਇਹ ਦੇਖੋ ਕਿ ਪੰਜਾਬ ਦੀ ਪੁਲਿਸ, ਜਿਹਦੇ ਕੋਈ ਕਤਲ ਹੋ ਜੇ, ਕਿਤੇ ਕੋਈ ਵਾਰਦਾਤ ਹੋ ਜੇ, ਕੋਈ ਵੱਡੀ ਡਕੈਤੀ ਹੋ ਜੇ, ਕੁਝ ਦਿਨਾਂ ਬਾਅਦ ਪੰਜਾਬ ਦੇ ਆਲਾ ਪੁਲਿਸ ਅਧਿਕਾਰੀ ਉੱਤੇ ਪ੍ਰੈਸ ਕਾਨਫਰੰਸ ਕਰਦੇ ਆ ਕਿ ਗੁੱਥੀ ਸੁਲਝਾ ਲਈ ਜੀ। ਪਟਿਆਲੇ ਵਾਲੇ ਫੇਕ ਐਨਕਾਊਂਟਰ ਦੀ ਗੁੱਥੀ ਕਿਉਂ ਨਹੀਂ ਸੁਲਝੀ? ਕਰਨਲ ਬਾਠ ਨੂੰ ਕਿਉਂ ਕੁੱਟਿਆ, ਉਹਦੀ ਗੁੱਥੀ ਕਿਉਂ ਨਹੀਂ ਸੁਲਝੀ? ਨਰਿੰਦਰਦੀਪ ਨੂੰ ਕੋਹ ਕੋਹ ਕੇ ਮਾਰ ਦਿੱਤਾ ਗਿਆ, ਉਹਦੀ ਗੁੱਥੀ ਕਿਉਂ ਨਹੀਂ ਸੁਲਝੀ? ਇਹਦੇ ਤੇ ਕੋਈ ਪ੍ਰੈਸ ਕਾਨਫਰੰਸ ਕਿਉਂ ਨਹੀਂ ਪੁਲਿਸ ਦੇ ਆਲਾ ਅਧਿਕਾਰੀ ਕਰ ਰਹੇ? ਹਨਾ? ਹੁਣ ਪੁਲਿਸ ਨੇ ਪਹਿਲਾਂ ਨਰਿੰਦਰਦੀਪ ਦਾ ਕਿਹਾ ਵੀ ਇਹ ਐਕਸੀਡੈਂਟ ਹੋ ਗਿਆ, ਹੁਣ ਕਹਿੰਦੇ ਓਵਰਡੋਜ਼ ਨਾਲ ਮਰ ਗਿਆ। ਇੱਕ ਪੁਲਿਸ ਅਧਿਕਾਰੀ ਨੇ ਕਿਹਾ ਸੀ ਕਿ ਤੁਸੀਂ ਇਹਦੇ ਤੇ ਪ੍ਰੈਸ ਕਾਨਫਰੰਸ ਕਰਕੇ ਸਾਰੀ ਗੱਲ ਕਿਉਂ ਨਹੀਂ ਦੱਸਦੇ? ਜੇ ਤੁਹਾਨੂੰ ਇਹ ਲੱਗਦਾ ਕਿ ਪੁਲਿਸ ਦਾ ਕੋਈ ਦੋਸ਼ ਨਹੀਂ, ਫਿਰ ਤੁਸੀਂ ਇਹਦੀ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਜੁਡੀਸ਼ੀਅਲ ਇਨਕੁਆਇਰੀ ਕਿਉਂ ਨਹੀਂ ਕਰਾਉਂਦੇ ਤਾਂ ਕਿ ਗੱਲ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੇ? ਅਸਲ ਦੇ ਵਿੱਚ ਕੀ ਆ ਕਿ ਪੁਲਿਸ ਕੀ ਕਰਦੀ ਆ, ਪਹਿਲਾਂ ਜ਼ਬਰ ਕਰਦੀ ਆ, ਸਰਕਾਰ ਉਹਦੇ ਨਾਲ ਆ, ਫਿਰ ਪੀੜਤ ਧਿਰ ਦੀ ਜਿਹੜੀ ਆ ਕਿਰਦਾਰ ਕੁਸ਼ੀ ਕਰਦੀ ਆ, ਤਾਂ ਕਿ ਜਿਹੜੀ ਲੋਕਾਂ ਦੀ ਸਪੋਰਟ ਆ ਸਹਿਜੇ ਸਹਿਜੇ ਉਹਨਾਂ ਤੋਂ ਜਿਹੜੀ ਹੈਗੀ ਆ ਖਤਮ ਹੁੰਦੀ ਹੁੰਦੀ ਹੋ ਜੇ ਤੇ ਉਹ ਆਪਣੀਆਂ ਜਿਹੜੀਆਂ ਇਸੇ ਤਰ੍ਹਾਂ ਜੋ ਅਤਿਆਚਾਰ ਕਰਨੇ ਆ, ਉਹਨੂੰ ਇਸ ਤਰ੍ਹਾਂ ਅੰਜਾਮ ਉਹ ਦਿੰਦੇ ਰਹਿਣ।
ਅੱਛਾ, ਅੱਜ ਜਦੋਂ ਤੁਸੀਂ ਇੱਥੇ ਆਏ ਹੋ ਤਾਂ ਤੁਹਾਨੂੰ ਆਮ ਆਦਮੀ ਪਾਰਟੀ ਦੇ ਜਿਹੜੇ ਸੂਬਾ ਪ੍ਰਧਾਨ ਅਮਨ ਅਰੋੜਾ, ਜਿਹੜੇ ਕੈਬਨਿਟ ਮੰਤਰੀ ਨੇ, ਉਹ ਮਿਲੇ ਨੇ, ਤੇ ਕੀ ਉਹਨਾਂ ਨੇ ਕੀ ਭਰੋਸਾ ਦਿੱਤਾ ਹੈ ਤੇ ਕਿੰਨਾ ਕੁ ਤੁਹਾਨੂੰ ਭਰੋਸਾ ਬਣਿਆ?
ਦੇਖੋ, ਅਮਨ ਅਰੋੜਾ ਨੇ ਗੋਂਗਲੂਆਂ ਤੋਂ ਮਿੱਟੀ ਝਾੜੀ ਆ ਤੇ ਸਾਨੂੰ ਕੋਈ ਭਰੋਸਾ ਨਹੀਂ ਬਣਿਆ। ਉਹਨਾਂ ਨੇ ਡੀਆਈਜੀ ਨਾਲ ਗੱਲ ਕੀਤੀ ਫੋਨ ਤੇ, ਤੇ ਇਹ ਕਹਤਾ ਕਿ ਡੀਆਈਜੀ ਨੂੰ ਮਿਲੋ ਕੱਲ ਨੂੰ, ਤੇ ਪਰਸੋਂ ਹੀ ਅਸੀਂ ਡੀਆਈਜੀ ਨੂੰ ਮਿਲ ਕੇ ਆਏ ਆ। ਉਹਦੇ 'ਚ ਤਾਂ ਕੋਈ ਹੱਲ ਨਹੀਂ, ਜਿਹੜੇ ਅਧਿਕਾਰੀ ਨੇ ਕੋਈ ਹੱਲ ਹੀ ਨਹੀਂ ਕੀਤਾ, ਉਹਨਾਂ ਦੇ ਕੋਲੇ ਫੇਰ ਕਹਤਾ ਵੀ ਉਹਨੂੰ ਹੀ ਮਿਲੋ। ਠੀਕ ਆ, ਇਹਦੇ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪੰਜਾਬ ਦੀ ਸਰਕਾਰ ਵੀ ਕਿੰਨੀ ਕੁ ਸੁਹਿਰਦ ਹੈ ਇਸ ਮਾਮਲੇ ਤੇ। ਕਹਿਣਾ ਇਹ ਬਣਦਾ ਸੀ ਕਿ ਵੀ ਜਿਹੜੇ ਬੰਦਿਆਂ ਤੇ ਮਹੀਨੇ ਦੇ ਕਰੀਬ ਹੋ ਗਿਆ, ਬੰਦਾ ਮਾਰਤਾ, ਖੋਹ ਹੋ ਕੇ ਪਰਚਾ ਦਰਜ ਆ, ਉਹਨੂੰ ਅਰੈਸਟ ਕਰਕੇ ਜੇਲ੍ਹ 'ਚ ਸਿੱਟੋ। ਪਰ ਬਠਿੰਡੇ ਦੀ ਪੁਲਿਸ ਦਾ ਬਹੁਤ ਸਪਸ਼ਟ ਕਹਿਣਾ ਕਿ ਅਸੀਂ ਆਪਣੇ ਪੁਲਿਸ ਵਾਲਿਆਂ ਨੂੰ ਅਰੈਸਟ ਨਹੀਂ ਕਰਨਾ। ਅਸੀਂ ਤਾਂ ਪਰਿਵਾਰ ਨੂੰ ਪੈਸੇ ਦੇ ਸਕਦੇ, ਨੌਕਰੀ ਦੇ ਸਕਦੇ। ਨੌਕਰੀ ਸਰਕਾਰ ਤੋਂ ਦਵਾ ਦਿੰਦੇ, ਪੈਸੇ ਦੇ ਦਿੰਦੇ ਆ। ਅਸਲ 'ਚ ਬਠਿੰਡਾ ਪੁਲਿਸ ਪੀੜਤ ਪਰਿਵਾਰ ਨਾਲ ਸੌਦੇਬਾਜ਼ੀ ਕਰਨਾ ਚਾਹੁੰਦੀ ਆ, ਇਨਸਾਫ ਨਹੀਂ ਦੇਣਾ ਚਾਹੁੰਦੀ ਗੀ। ਤੇ ਉਹ ਸੌਦੇਬਾਜ਼ੀ 'ਚ ਪੰਜਾਬ ਸਰਕਾਰ ਵੀ ਜਿਹੜੀ ਸ਼ਾਮਲ ਆ ਕਿ ਬੰਦੇ ਮਾਰੋ, ਉਹਨਾਂ ਦੇ ਰੇਟ ਜਿਹੜੇ ਹੈਗੇ ਆ ਲਾਓ, ਇਨਸਾਫ ਇਨਸੂਫ ਜਿਹੜਾ ਹੈਗਾ ਉਹ ਅਸੀਂ ਨਹੀਂ ਕਰਨਾ ਚਾਹੁੰਦੇ।
ਜਿਵੇਂ ਆਪਾਂ ਗੱਲ ਕੀਤੀ, ਸੁਪਰੀਮ ਕੋਰਟ ਨੇ ਕੱਲ ਜਿਹੜੇ ਝੂਠੇ ਪੁਲਿਸ ਮੁਕਾਬਲੇ ਜਾਂ ਹਿਰਾਸਤੀ ਮੌਤਾਂ ਬਾਰੇ ਟਿੱਪਣੀ ਕੀਤੀ ਸਖਤ। ਪਹਿਲਾਂ ਹਾਈ ਕੋਰਟਾਂ ਨੇ ਵੀ ਇਦਾਂ ਦੀਆਂ ਟਿੱਪਣੀਆਂ ਕੀਤੀਆਂ। ਕਰਨਲ ਬਾਠ ਕੁੱਟਮਾਰ ਮਾਮਲੇ 'ਚ ਹਾਈ ਕੋਰਟ ਦੀਆਂ ਤਿੰਨ ਵਾਰ ਸਖਤ ਟਿੱਪਣੀਆਂ ਆਈਆਂ। ਪੁਲਿਸ ਨੂੰ ਪੁੱਛਿਆ ਗਿਆ ਵੀ ਤੁਸੀਂ ਹੁਣ ਤੱਕ ਪੁਲਿਸ ਵਾਲੇ ਹੀ ਕਿਉਂ ਨਹੀਂ ਫੜ ਸਕੇ, ਕੀ ਤੁਹਾਡੇ ਤੋਂ ਤੁਹਾਡੀ ਪੁਲਿਸ ਹੀ ਬਾਹਰ ਹੈ? ਹਾਈ ਕੋਰਟ ਨੇ ਪੁੱਛਿਆ। ਪਰ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਹੁਕਮਾਂ ਤੇ ਟਿੱਪਣੀਆਂ ਤੇ ਵੀ ਪੁਲਿਸ ਗੌਰ ਕਿਉਂ ਨਹੀਂ ਕਰਦੀ, ਕੀ ਲੱਗਦਾ?
ਕਿਉਂਕਿ ਉਹਨੂੰ ਪਤਾ ਵੀ ਅਸੀਂ ਹਾਈ ਕੋਰਟ ਤੇ ਸੁਪਰੀਮ ਕੋਰਟ ਚੋਂ ਵੀ ਬਚ ਜਾਣਾ ਹੈ। ਅਸੀਂ ਕੋਈ ਉੱਥੇ ਦੇਖੋ, ਜਦੋਂ ਪੁਲਿਸ ਨੇ ਪੁਲਿਸ ਨੂੰ ਫੜਨਾ, ਹਾਈ ਕੋਰਟ ਦੇ ਜੱਜ ਨੇ ਤਾਂ ਆ ਕੇ ਕਿਸੇ ਨੂੰ ਗ੍ਰਿਫਤਾਰੀ ਪਾਉਣੀ ਨਹੀਂ, ਪੁਲਿਸ ਨੇ ਪੁਲਿਸ ਨੂੰ ਫੜਨਾ ਹੈਗਾ। ਤੋਂ 20 ਬਹਾਨੇ ਆ, ਉਹ ਮਿਲਿਆ ਨਹੀਂ, ਅਸੀਂ ਰੇਡ ਕੀਤੀ, ਹੋਰ ਕਾਗਜ਼ਾਂ ਦਾ ਢਿੱਡ ਭਰ ਦੇਣਗੇ ਵੀ ਇੰਨੀਆਂ ਥਾਵਾਂ ਤੇ ਰੇਡ ਕੀਤੀ, ਆਹ ਕੀਤਾ, ਆਹ ਕੀਤਾ ਹੈਗਾ। ਉਹ ਇਹ ਅਸਲ ਦੇ ਵਿੱਚ ਕੀ ਆ ਕਿ ਅਸਲ ਦੇ ਵਿੱਚ ਕਿਸੇ ਅਦਾਰੇ 'ਚ ਬੈਠਾ ਬੰਦਾ ਕੀ ਕਰਦਾ, ਉਹ ਨਹੀਂ ਮੈਟਰ ਕਰਦਾਗਾ ਕਿ ਉਹ ਅਦਾਰੇ ਜਿਸ ਪ੍ਰਬੰਧ ਦੇ ਆ, ਉਸ ਪ੍ਰਬੰਧ ਦੀ ਨੀਤ ਕੀ ਆ, ਉਹਦੇ ਤੋਂ ਤੈਅ ਹੁੰਦੀਆਂ ਚੀਜ਼ਾਂ। ਇਸ ਪ੍ਰਬੰਧ ਦੀ ਜਿਹੜੀ ਨੀਤ ਆ, ਉਹ ਲੋਕਾਂ ਦੇ ਹਿੱਤ ਦੀ ਨਹੀਂ ਹੈ। ਇਸ ਕਰਕੇ ਇਸ ਕਿਸੇ ਇੱਕ ਅੱਧੇ ਅਦਾਰੇ ਦੇ ਕਿਸੇ ਇੱਕ ਅੱਧੇ ਬੰਦੇ ਦੀ ਟਿੱਪਣੀ ਦੇ ਨਾਲ ਇਹ ਲੋਕ ਦੋਖੀ ਪ੍ਰਬੰਧ ਤੇ ਕੋਈ ਅਸਰ ਜਿਹੜਾ ਉਹ ਹੁੰਦਾ ਨਹੀਂ ਹੈ।
ਤੁਸੀਂ ਸੁਣਿਆ, ਰਜਿੰਦਰ ਸਿੰਘ ਦੀਪ ਸਿੰਘ ਵਾਲਾ ਹੋਰਾਂ ਨੇ ਇਹ ਕਿਹਾ ਕਿ ਇਹ ਪੂਰਾ ਜਿਹੜਾ ਸਿਸਟਮ ਆ, ਜੋ ਕੁਝ ਉਹ ਕਰਨਾ ਚਾਹੁੰਦਾ ਹੈ, ਜਿੱਧਰ ਨੂੰ ਉਹ ਲੈ ਕੇ ਜਾਣਾ ਚਾਹੁੰਦਾ ਹੈ, ਉਧਰ ਨੂੰ ਸਾਰਾ ਕੁਝ ਜਾ ਰਿਹਾ ਹੈ। ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ। ਰਜਿੰਦਰ ਜੀ, ਭਗਵੰਤ ਮਾਨ ਸਰਕਾਰ ਇਹ ਕਹਿ ਕੇ ਆਈ ਸੀ ਕਿ ਸਾਡੇ ਰਾਜ 'ਚ ਲੋਕਾਂ ਨੂੰ ਧਰਨੇ ਪ੍ਰਦਰਸ਼ਨ ਨਹੀਂ ਕਰਨੇ ਪੈਣਗੇ, ਅਸੀਂ ਤੁਰੰਤ ਹਰ ਮਸਲਾ ਸੁਣ ਲਿਆ ਕਰਨਾ ਤੇ ਹੱਲ ਕਰ ਦਿਆ ਕਰਨਾ। ਪਰ ਅੱਜ ਤੁਸੀਂ ਲੁਧਿਆਣਾ ਦੇ ਵਿੱਚ ਆ ਦੂਜੀ ਵਾਰ ਆਏ ਹੋ, ਜਿਹੜਾ ਮੁੰਡਾ ਨਿੰਦਰਦੀਪ ਸਿੰਘ ਗੋਨਿਆਣਾ ਦਾ ਮਾਰਿਆ ਗਿਆ ਉਸ ਮਾਮਲੇ ਦੇ ਵਿੱਚ, ਔਰ ਅੱਜ ਇਹ ਸਾਰੇ ਕੁਝ ਨੂੰ ਤੁਸੀਂ ਕਿੱਦਾਂ ਦੇਖ ਰਹੇ ਹੋ?
ਬਖਸ਼ੀਸ਼ ਜੀ, ਪੰਜਾਬ ਦੇ ਮੁੱਖ ਮੰਤਰੀ ਦੀ ਭਰੋਸੇਯੋਗਤਾ ਓਨੀ ਕੁ ਹੀ ਆ ਜਿੰਨੀ ਕੁ ਭਾਜਪਾ ਦੇ IT cell ਦੇ ਕਿਸੇ ਕਾਰਕੁਨ ਦੀ। ਜਿਹੜਾ ਜੋ ਮਨ ਚ ਆਉਂਦਾ ਲਿਖੀ ਜਾਂਦਾ, ਵਿਰੋਧੀਆਂ ਨੂੰ ਗਾਲਾਂ ਕੱਢੀ ਜਾਂਦਾ, ਟਰੋਲਿੰਗ ਕਰ ਰਿਹਾ, ਉਸੇ ਤਰ੍ਹਾਂ ਦੀ ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜਾ ਕਾਰ ਵਿਵਹਾਰ ਬਣਿਆ ਹੋਇਆ ਹੈਗਾ। ਪੰਜਾਬ ਦੇ ਕਿਸੇ ਮੁੱਦੇ ਤੇ ਉਹ ਸੰਜੀਦਾ ਨਹੀਂ, ਕਿਸੇ ਮੁੱਦੇ ਦੀ ਸਮਝ ਨਹੀਂ, ਕੋਈ ਮੁੱਦਾ ਹੱਲ ਕਰਨਾ ਉਹ ਚਾਹੁੰਦੇ ਨਹੀਂ। ਅੱਜ ਕੱਲ ਉਹਨਾਂ ਦੀ ਪਾਰਟੀ ਦੇ ਸਾਰੇ ਐਮਐਲਏ ਨੇ ਚਾਦਰ ਵਿਛਾਈ ਹੋਈ ਹੈ ਤੇ ਪੈਸੇ ਇਕੱਠੇ ਕਰਨ ਲੱਗੇ ਹੋਏ। ਔਰ ਪੰਜਾਬ ਦੇ ਵਿੱਚ ਜਿਹੜੀ ਲੋਕਾਂ ਦੀ ਬੇਚੈਨੀ ਹੈਗੀ ਆ ਇਹ ਸਰਕਾਰ ਤੋਂ, ਲੋਕ ਪਰੇਸ਼ਾਨ ਆ ਇਹ ਸਰਕਾਰ ਦੀ ਕਾਰਗੁਜ਼ਾਰੀ ਤੋਂ, ਉਹਨੂੰ ਉਹ ਡਾਂਗ ਦੇ ਜ਼ੋਰ ਨਾਲ ਦਬਾਉਣਾ ਚਾਹੁੰਦੇ, ਜਿਹਦੇ ਵਾਸਤੇ ਪੰਜਾਬ 'ਚ ਉਹਨਾਂ ਨੇ ਪੁਲਸੀਆ ਸਟੇਟ ਜਿਹੜੀ ਆ ਉਹ ਖੜੀ ਕੀਤੀ ਹੈ। ਔਰ ਇਸ ਪੁਲਸੀਆ ਸਟੇਟ ਨੂੰ ਪੂਰੇ ਪਲਾਨਡ ਤਰੀਕੇ ਨਾਲ ਕੀਤਾ ਗਿਆ। ਪਟਿਆਲੇ ਦੇ ਵਿੱਚ ਇੱਕ ਐਨਕਾਊਂਟਰ ਹੁੰਦਾ, ਪੰਜਾਬ ਦੇ ਮੁੱਖ ਮੰਤਰੀ ਜਿਹੜੇ ਗ੍ਰਹਿ ਮੰਤਰੀ ਵੀ ਆ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੇ 10-10 ਲੱਖ ਰੁਪਇਆ ਇਨਾਮ ਦਿੱਤਾ ਪੁਲਿਸ ਅਧਿਕਾਰੀਆਂ ਨੂੰ, ਅਨਾਉਂਸ ਕੀਤਾ। ਉਹਨਾਂ ਨੇ ਅੱਗੇ ਕਰਨਲ ਬਾਠ ਦੀ ਕੁੱਟਮਾਰ ਕੀਤੀ, ਹਨਾ। ਉਹ ਮਾਮਲਾ ਹਾਈ ਕੋਰਟ ਤੱਕ ਗਿਆ, ਦੋਸ਼ੀ ਪੁਲਿਸ ਅਧਿਕਾਰੀਆਂ ਤੇ ਦੀ ਕੋਈ ਗ੍ਰਿਫਤਾਰੀ ਨਹੀਂ। ਨਰਿੰਦਰਦੀਪ ਯੁੱਧ ਨਸ਼ਿਆਂ ਵਿਰੁੱਧ ਦੇ ਨਾਂ ਤੇ ਜਿਹੜਾ ਇਹਨਾਂ ਦੇ ਡੀਜੀਪੀ ਨੇ ਕਿਹਾ ਸੀ ਕਿ ਥਾਣਾ ਮੁਖੀਆਂ ਦੀ ਕਾਰਗੁਜ਼ਾਰੀ ਇਸ ਗੱਲ ਤੋਂ ਦੇਖੀ ਜਾਊਗੀ ਕਿ ਉਹ ਨਸ਼ੇ ਵਾਲਿਆਂ ਦੇ ਖਿਲਾਫ ਕਿੰਨੇ ਪਰਚੇ ਕਰਦੇ, ਕਿੰਨੇ ਘਰ ਢਾਉਂਦੇ ਆ, ਉਹਨਾਂ ਦੀ ਕਾਰਗੁਜ਼ਾਰੀ ਇੱਥੋਂ ਮਾਪੀ ਜਾਊਗੀ। ਉਹ ਤੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੇ ਇੱਕ ਜੱਜ ਨੇ ਟਿੱਪਣੀ ਕਰਦੇ ਕਿਹਾ ਸੀ ਕਿ ਬਹੁਤ ਸਾਰੇ ਬੇਗੁਨਾਹ ਲੋਕ ਇਹਦੇ ਲਪੇਟੇ 'ਚ ਆ ਸਕਦੇ ਜੇ ਤੁਸੀਂ ਪੁਲਿਸ ਨੂੰ ਕੋਟਾ ਲਾਓਗੇ। ਨਰਿੰਦਰਦੀਪ ਸਰਕਾਰ ਪੁਲਿਸ ਦੇ ਉਸ ਕੋਟੇ ਵਾਲੀ ਗੱਲ ਦੀ ਭੇਟ ਜਿਹੜਾ ਉਹ ਚੜ ਗਿਆ। ਯੁੱਧ ਨਸ਼ਿਆਂ ਵਿਰੁੱਧ ਦੇ ਨਾਂ ਤੇ ਇਹਨਾਂ ਨੇ ਵੱਧ ਤੋਂ ਵੱਧ ਲੋਕਾਂ ਨੂੰ ਨਸ਼ੇ ਦੇ ਕੇਸ 'ਚ ਉਲਝਾਉਣ ਦੇ ਮਾਰੇ ਕਿ ਯੁੱਧ ਅਸੀਂ ਨਸ਼ਾ ਖਤਮ ਕਰਤਾ, ਨਰਿੰਦਰਦੀਪ ਦਾ ਜਿਹੜਾ ਕਤਲ ਹੋਇਆ। ਚਾਰ ਪੁਲਿਸ ਵਾਲਿਆਂ ਦਾ ਬਾਈ ਨੇਮ ਪਰਚਾ ਦਰਜ ਆ, ਇੱਕ ਸੀਆਈਏ ਸਟਾਫ ਦੇ ਇੰਚਾਰਜ ਤੇ ਉਹਦਾ ਪਰਚੇ ਦਾ ਚ ਨਾਮ ਨਹੀਂ ਪਾਇਆ। ਇਹਨਾਂ ਚੋਂ ਵੀ ਕਿਸੇ ਦੀ ਗ੍ਰਿਫਤਾਰੀ ਨਹੀਂ। ਪੁਲਿਸ ਜੋ ਮਰਜ਼ੀ ਕਰੀ ਜਾਵੇ, ਕਿਸੇ ਦੀ ਵੀ ਗ੍ਰਿਫਤਾਰੀ ਨਾ ਕਰਨਾ, ਇਹ ਸਾਬਤ ਕਰਦਾ ਕਿ ਪੁਲਿਸ ਸਭ ਕੁਝ ਪਲਾਨਡ ਤਰੀਕੇ ਨਾਲ ਪੰਜਾਬ ਸਰਕਾਰ ਦੇ ਕਹਿਣ ਤੇ ਕਰ ਰਹੀ ਆ। ਤੇ ਪੰਜਾਬ ਸਰਕਾਰ ਜੇ ਖਾਕੀ ਦਾ ਦਹਿਸ਼ਤ ਲੋਕਾਂ ਤੇ ਪਾ ਕੇ ਰੱਖਣਾ ਚਾਹੁੰਦੀ ਆ, ਉਹਦੇ ਵਾਸਤੇ ਫੇਕ ਐਨਕਾਊਂਟਰ, ਪੁਲਿਸ ਦੀ ਹਿਰਾਸਤ 'ਚ ਹੁੰਦੀਆਂ ਮੌਤਾਂ, ਇਹ ਸਭ ਕੁਝ ਉਹ ਜਾਰੀ ਰੱਖਣਾ ਚਾਹੁੰਦੀ ਆ। ਇਹ ਤਾਂ ਹੀ ਜਾਰੀ ਰਹੂਗਾ ਜੇ ਉਹ ਪੁਲਿਸ ਦੀ ਕਿਸੇ ਕਾਰਵਾਈ ਨੂੰ ਗਲਤ ਨਹੀਂ ਕਹਿੰਦੀ ਤੇ ਉਹਦੇ ਤੇ ਕੋਈ ਕਾਰਵਾਈ ਨਹੀਂ ਕਰਦੀ। ਜੇ ਪੁਲਿਸ ਵਾਲੇ ਤੇ ਕਾਰਵਾਈ ਕਰੂਗੀ, ਇਹਦਾ ਮਤਲਬ ਸਰਕਾਰ ਪੁਲਸੀਆ ਸਟੇਟ ਨੂੰ ਅੱਗੇ ਨਹੀਂ ਵਧਾਉਣਾ ਚਾਹੁੰਦੀ। ਫਿਲਹਾਲ ਸਰਕਾਰ ਪੁਲਸੀਆ ਸਟੇਟ ਨੂੰ ਅੱਗੇ ਵਧਾਉਣਾ ਚਾਹੁੰਦੀ ਹੈ। ਪੁਲਿਸ ਦੇ ਹੌਸਲੇ ਦੇਖੋ ਤੁਸੀਂ।